ਕੀ ਨਾ ਤੜਾਈਂ ਵਿਨੋਦ ਕੁਮਾਰ ਬਨਵਾਰੀ ਲਾਲ ਵਿਨੋਦ ਕੁਮਾਰ ਕੀ ਗਾਵਨ ਦਾ ਇਹ ਹਰ ਸਾਲ ਬਣਾਈ ਜਾਂਦੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾ ਦੇ ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਹਾਂਜੀ ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਧਾਇਆ ਅੱਗੇ ਅਹੀ ਵਧਾਇਆ ਕਰਨ ਦੇ ਆ ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਨੇ ਸਾਨੂੰ ਕੱਬਸੇ ਘੱਟ 120 25 25 ਸਾਲ ਦੇ ਕਰੀਬ ਕਰ ਰਿਹਾ ਹੋ ਗਿਆ ਬਕਰਦੇ ਹਾਂ ਹਰ ਸਾਲ ਤੋਂ ਹੀ ਰਾਵਣ ਬਣਾਉਂਦੇ ਹਾਂ ਹਾਂਜੀ ਹਾਂਜੀ ਮੇਰੇ ਦਾ ਕਿਥੇ ਕਿਥੇ ਤੜੇ ਰਾਵਣ ਜਾਂਦੇ ਸਰ ਮੇਰੇ ਦਾਦਾ ਜੀ ਨੇ ਤਰਨ ਤਰਨ ਕੰਮ ਸ਼ੁਰੂ ਕੀਤਾ ਸੀ ਉੱਥੇ ਸਿੱਖੇ ਸੀ ਤੇ ਠਾਕੁਰ ਦਵਾਰ ਮੰਦਰ ਅੱਜ ਵੀ ਅਸੀਂ ਉਹ ਕੰ ਕੀ ਕਿ ਯਾਦਗਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ ਬਣਾਣ ਦੇ ਸੀ ਉਹ ਘਾਟਾ ਹੋਵੇ ਵਾਧਾ ਹੋਵੇ ਉਹ ਕੰਮ ਕਰ ਨਹੀਂ ਕਰਨਾ ਸੀ ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਦਰਨ ਦਰਨ ਤੇ ਗਾ ਫਿਰ ਕੱਲੇ ਪੰਜਾਬ ਕੀ ਰਵਾਂ ਜਾਂਦੇ ਕਿ ਬਾਹਰ ਕਿੱਥੇ ਜਾਂਦੇ ਬਾਹਰ ਸਰ ਮੇਰੇ ਢਾਵਨ ਦੇ ਫੇਸ ਬਣਾ ਕੇ ਭੇਜਣਾ ਮੈਂ ਲੰਡਨ ਜਾਂਦੇ ਮੇਰਾ 15 20 ਸਾਲ ਤੋਂ ਜਾ ਰਹੇ ਹਾਂ ਲੰਡਨ ਜਾ ਰਹੇ ਹਾਂਜੀ ਸਰ ਕਿੰਨੇ ਰਾਵਨ ਦੇ ਬੇਜ ਕਰਦੇ ਮੇਰੇ ਕਈ ਵਾਰੀ ਕੰਨਾਂ ਨਾਲ ਆਰਡਰ ਦੱਦਾ ਸਾਡੇ ਜਾਂਦੇ ਤੇ ਹੋਰ ਕਿੱਥੇ ਕਿੱਥੇ ਜਾਂਦੇ ਬਾਕੀ ਆ ਪੰਜਾਬ ਦੇ ਵਿੱਚ ਮੇਰੇ ਦਾਦਾ ਜੀ ਜਿਹੜੇ ਹੀ ਮੇਰੇ ਡੈਡੀ ਦੇ ਚਾਚਾ ਜੀ ਉਹ ਹਰਦਵਾਰ ਕਾਮ ਜਿਸ ਤਰ੍ਹਾਂ ਸਾਡੇ ਦਾਤਾ ਜੰਬਰ ਸਰ ਵਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਦਵਾਰ ਸੇ ਵਸ ਗਏ ਉਹ ਸਾਡੇ ਉਹ ਜਿਹੜੇ ਸੀ ਉਹਨਾਂ ਦੇ ਤੀਜੇ ਪਤੂਜੇ ਅੱਗੇ ਜਿਹੜੇ ਡਾਡੀ ਅੱਡੇ ਦੇ ਭਰਾ ਉਹ ਉੱਥੇ ਬਣਾਉਂਦੇ ਰਹੇ ਕਰਦੇ ਵੀ ਪਏ ਆ ਸੁਲੰਦਰ ਵੀ ਇਹੋ ਚੀਜ਼ ਪੀਰਪੁਰਾ ਰਾਮ ਤੇ ਆ ਕਰਕੇ ਆ ਹਾਂ ਹਾਂਜੀ ਤੇ ਜੇ ਗੱਲ ਕੀਤੀ ਹੈ ਦਰਗਾਣਾ ਤੀਰਤੀ ਦਰਗਾਣਾ ਤੇ ਸਾਡੇ ਰਾਮ ਹਰਦਵਾਰ ਹਾਂਜੀ ਹਾਂਜੀ ਉਹ ਤੇ ਮੈਂ ਹਰ ਸਾਲ ਬਣਾ ਰਿਹਾ ਸਰ ਇੱਥੋਂ ਕੱਢ ਦੋ ਕੱਢ 150 ਦਾਸ ਤੇ ਕਰੀ ਪੈ ਰਹੀ ਹੈ 210 22 ਦੇ ਵਿੱਚ ਵਿੱਚ ਬਣੇਗੀ ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਾਗਤ ਕਿ ਕੀ ਲੱਗਦਾ ਹੈ ਕਿ ਕੀ ਕੀ ਤਿਆਰੀ ਹੈ ਸਰ ਕਿੰਨਾ ਲਾਗਤ ਤਾਂ ਸਾਰਾ ਉਹ ਜਿਹੜਾ ਹਰ ਵਾਰੀ ਦਾ ਹੈ ਸਿਰਫ ਇਹ ਕੰਮ ਗਿਆ ਹੀ ਬੋਲ ਹੋ ਗਈ ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਹੈ ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਉਹ ਕਾਗਜ਼ ਪੱਤਰ ਵਾਸ ਹਰ ਚੀਜ਼ ਮੰਗੀ ਹੋਈ ਦੀ ਅੱਜ ਕੋਈ ਕੋਈ ਤੇਮਲ ਕੀ ਮੰਗਾਈ ਹੋਈ ਜਿਆਦਾ ਖਰਚ ਕਮਾਈਸ਼ ਨਹੀਂ ਹੋਣੀ ਹੋਣੀ ਕਰਨੀ ਅੱਜ ਦਾ ਸਰ ਕੱਟੀ ਹੋਈ ਗਈ ਲੋਕੇ ਵੀ ਆਹੀ ਕਹਿੰਦੇ ਕਿ ਸਾਨੂੰ ਵੀ ਕਹਿਆ ਪ੍ਰੋਬਲਮ ਆ ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ ਸਾਡੀ ਪ੍ਰੋਬਲਮ ਸਮਝ ਦੇ ਤੂੰ ਤਾਂ ਕਨੇ ਕੱਢ ਰ ਆਗੇ ਤੋਂ ਮੇਰੇ ਕੋਲ ਤਾਂ ਸਾਡੇ ਜਿਹੜੇ ਆ ਚਾਰ ਭਰਾਵੇਂ ਹਾਂਜੀ ਸਾਡੇ ਕੋਲ 15 22 25 ਆਰਡਰ ਆ ਗਏ ਨੇ ਹਾਂਜੀ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਸਭ ਤੁਹਾਡੀ ਇਹ ਦੁਕਾਨਾ ਮੰਦਰ ਦੀ ਹੈ ਉਸ ਤੋਂ ਥੱਲੇ ਫਿਰ 50 60 40 25 30 ਇਸ ਤਰ੍ਹਾਂ ਮੰਦੀ ਹੈ ਕਿ ਕੀ ਕੀ ਪੰਦੀਆਂ ਦੇ ਵਿੱਚ ਇਹਦੇ ਵਿੱਚ ਸਰਵਾਸ ਲਗਣਾ ਕਾਗਜ਼ ਲਗਣਾ ਹੈ ਔਰ ਬਾਅਦ ਚ ਉਹਨਾਂ ਬਸ ਤੋੜੇ ਇੱਕ ਦੋ ਦਿਨਾਂ ਚ ਡਾਕਰੇਸ਼ਨ ਸ਼ੁਰੂ ਹੋਣੀ ਹੈ। ਤੇ ਇਹ ਸਦਾ ਪਰਦਾ ਰਾਵਣ ਬਣਾਇਆ ਹੈ। ਹਾਂਜੀ ਹਾਂਜੀ ਸਰ। ਪਟਾਕੇ ਵਗੈਰਾ ਫਿਰ ਆਪਾਂ ਦੀ ਤਰ੍ਹਾਂ ਨਹੀਂ ਸਰ ਪਟਾਕੇ ਦਾ ਮੇਰਾ ਕੰਮ ਨਹੀਂ ਹੈ। ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਆ। ਮੇਰਾ ਸਿਰਫ ਪੁਤਲੇ ਦਾ ਕੰਮ ਕਰਾਵਾਂਦਾ ਉਹ ਮੈਂ ਮੇਰਾ ਉਹ ਮੇਰਾ ਕੰਮ। ਕਿਤੇ ਕਿਤੇ ਪੁਤਲੇ ਚਾਹੇ ਕਿਤੇ ਜਾਂਦਾ। ਮੈਂ ਸਰ ਦੇਖੋ ਜਿਹੜੇ ਬੰਦੇ ਰਾਵਣ ਕੁਮਕਰਨ ਵਗੈਰਾ ਬੰਦੇ ਆ ਉਹੀ ਬਣਾਇਦੇ ਬਾਕੀ ਅੱਗੋ ਜਿੱਦੀ ਫਰਵਾਹਸ਼ ਵਗੈਰਾ ਕੋਈ ਇੱਕ ਬਣਵਾਉਂਦਾ ਕੋਈ ਦੋ ਬਣਵਾਉਂਦਾ ਕੋਈ ਤਿੰਨ ਬਣਵਾਉਂਦਾ ਹੈ। ਹਾਂਜੀ ਕੀ ਨਾ ਜੀ ਮੇਰਾ ਨਾਮ ਸਰ ਸਾਹਿਲ ਹੈ ਜੀ ਸਾਹਿਲ ਜੀ ਕੀ ਕੰਮ ਚੱਲਦਾ ਹੈ ਤੋਂ ਰਾਮਨ ਬਣਾਣਾ ਸ਼ੁਰੂ ਕੀਤਾ ਇਹ ਸਾਡਾ ਰਾਮਨ ਸਰ ਬਹੁਤ ਪੁਰਾਣਾ ਬਣਾ ਰਹੇ ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ ਲਾਲ ਜੀ ਫਿਰ ਉਸ ਤੋਂ ਬਾਅਦ ਰਵੰਥ ਲਾਲ ਜੀ ਫਿਰ ਉਸ ਤੋਂ ਬਾਅਦ ਜਗਿੰਦਰ ਲਾਲ ਜੀ ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ ਫਿਰ ਉਹਨਾਂ ਦੇ ਬੇਟੇ ਸਾਹਿਲ ਸਾਰਾ ਕੀ ਜਿਹੜਾ ਪਰਿਵਾਰ ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ ਚ ਕਿ ਸਾਡਾ ਰਾਮਨ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਇਆ ਰਾਵਣ ਇੱਕ ਰਾਵਣ ਬਣਾਣ ਚ ਸਾਨੂੰ 10-12 ਦਿਨ ਲੱਗ ਜਾਂਦਾ ਏ ਜਿੱਦਾਂ ਮਹੀਨਾ ਅਸੀਂ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਨੇ ਆ ਸਾਨੂੰ ਆਰਡਰ ਆਨੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਨੀ ਹੈ ਤਿੰਨ ਬਣਾਨੀ ਹੈ ਜਿੱਦਾਂ ਬੱਦਰ ਕਾਲੀ ਬਣਵਾਉਂਦੇ ਨੇ ਜਿੱਦਾਂ ਦੇ ਸ਼ਹਿਰਾ ਗਰਾਉਂਡ ਚ ਬਣਵਾਉਂਦੇ ਨੇ ਸਾਰੇ ਆਪਣਾ ਆਪਣਾ ਕੀ ਕਰ ਆਰਡਰ ਦਿੰਦੇ ਨੇ ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਗੁਰਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ ਮਿਹਨਤ ਕਰਦੇ ਹਾਂ ਬਾਹਰ ਤੋਂ ਆਰਡਰ ਆਇਆ ਲੰਡਨ ਵਗੈਰਾ ਹਾਂਜੀ ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ ਬినੋਦ ਕੁਮਾਰ ਜੀ ਤਿਆਰ ਕਰਕੇ ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਦ ਤੇ ਸਾਡੇ ਡੇੜਾ ਦੂਨਚੇ ਵੀ ਬੰਦੇ ਨੇ ਹਰਦੁਆਰ ਵੀ ਬੰਦੇ ਨੇ ਮੇਰੇ ਚਾਚਾ ਸਾਹਿਬ ਬਣਾਉਂਦੇ ਨੇ ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੂੰ ਆਹੀ ਭੇਜਦੇ ਨੇ ਡੇੜਾ ਬਾਬਾ ਨਾਨਕ ਫਤਿਹਗਰ ਚੂੜੀਆਂ ਮਨਜੀਠਾ ਨਾਗੇ ਆਪਣਾ ਅਜਨਾਲੇ ਰਮਦਾਸ ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ ਇਹ ਗੱਲ ਕੀਤੀ ਹੈ ਸਮਾਨ ਦੀ ਹੈ ਸਮਾਨ ਐਸ ਤਰ੍ਹਾਂ ਮਹਿੰਗਾ ਕਿ ਸਸਤਾ ਹੈ ਬਹੁਤ ਹੀ ਮਹਿੰਗਾ ਮੈਂ ਕਹਿੰਦਾ ਮਹਿੰਗਾਈ ਇੰਨੀ ਕੀ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ ਬਾਸ ਹੋਣਾ ਰੁਪਿਆ 300 ਰੁਪਏ ਦਾ ਇੱਕ ਬਾਸ ਹੋ ਗਿਆ ਜੀ ਹਾਰਾਂ ਕਰਕੇ ਬਾਸ ਨਹੀਂ ਪਹਿਲਾਂ ਸਸਤੇ ਹੁੰਦੇ 150 ਰੁਪਏ ਉਹਨੇ ਕਿਤੇ 300 ਰੁਪਏ ਦਾ ਲੈਣਾ ਪੈ ਰਿਹਾ ਹੈ ਗਾਕ ਨੂੰ ਕਹੀਏ ਜੇ ਪੈਸੇ ਵਧ ਦੋ ਉਹ ਕਹਿੰਦਾ ਨਹੀਂ ਸਸਤੇ ਚ ਬਣਾ ਦੋ ਉਹ ਕੀ ਕਰੀਏ ਮਿਹਨਤ ਬਾਲ ਬਾਲ ਬੱਚੇ ਤੇ ਪਾਲਨੇ ਪੈਣੇ ਆ ਫਿਰ ਵੀ ਅਸੀਂ ਮੈਂ ਕਿ ਮਜ਼ਦੂਰੀ ਕਰਕੇ ਬਣਾ ਲਈ ਜੀ ਇਸ ਟਾਈਮ ਆਦਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ ਮੀਂਹ ਦੇ ਕਾਰਨ ਕਰਕੇ ਆਦਰ ਥੋੜੇ ਜਿਹਾ ਘਟ ਹੀ ਹੈਗੇ ਨੇ ਨਹੀਂ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ 30 40 ਮੂਰਤੀਆਂ ਇੱਥੇ ਬੰਦੀਆਂ ਸੀ ਪਹਿਲੀਆਂ ਇੱਥੇ ਖੜੇ ਹੋ ਜਾਂਦੇ 라ਵਣ ਬਣ ਕੇ ਤਿਆਰ ਹੋ ਜਾਂਦੇ ਤੇ ਅੱਜ ਦੇ ਸਾਇਲ ਜੀ ਪਹਿਲਾਂ ਜਿਸਦਾ ਰੇਲ ਹਾਸਾ ਹੋ ਗਿਆ ਸੀ ਸਰਕਾਰ ਨੇ ਪਰਮਿਸ਼ਨਾਂ ਜਰੀਆਂ ਬੰਦ ਕਰ ਦਿੱਤੀ ਹੈ ਬੰਦ ਕਰ ਦਿੱਤੀ ਹੜਾ ਦੇ ਕਰਨਾ ਕਾਫੀ ਪ੍ਰਭਾਵਿਤ ਹੋਏ ਨੇ ਪ੍ਰਭਾਵਿਤ ਹੋਏ ਨਹੀਂ ਪਰ ਕਈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਇਹ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ੂਆਂ ਸਭ ਗਏ ਨੇ ਉਹਨਾਂ ਦੀ ਵੀ ਕਈ ਕਰਦੇ ਪੇ ਮਦਦ ਪਰ ਕੋਸ਼ਿਸ਼ ਕਰਦੇ ਪੇ ਕਿ ਸਾਡੇ ਵੀ ਪਿੰਡ 'ਚ 라ਵਣ ਲੱਗੇ ਖੁਸ਼ੀ ਦਾ ਮਾਹੌਲ ਬਣੇ ਪਰ ਐਕਚੁਅਲੀ ਐਸਾ ਕੰਮ ਹੋ ਗਿਆ ਜਿਹੜੇ ਹੜਾ ਕਰਕੇ ਵਿਚਾਰੇ ਕਈ ਰਾਮ ਪਿੰਡਾਂ ਦੇ ਪਿੰਡ ਰੁੜ ਗਏ ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦਿਸ਼ਾਰਾ ਬਣਵਾਉਣ ਨੇ ਤਾਂ ਪਿੰਡਾਂ ਦੇ ਵੀ ਆਂਦੇ ਸੀ ਬਣਵਾਉਣ ਲਈ ਦੁਰਗਿਆਨਾ ਕਮੇਟੀ ਕਿੰਨਾ ਫੋਟੋ ਚਾਰਾ ਬਣ ਬਣਾਇਆ ਜਾ ਰਿਹਾ ਇਸ ਟਾਈਮ ਦੁਰਗਿਆਨਾ ਕਮੇਟੀ ਚ ਉੱਚਾ ਬਣਾਇਆ ਜਾ ਰਿਹਾ 120 ਫੁੱਟ ਦਾ ਰਾਮ ਸਾਡੇ ਦਾਦਾ ਜੀ ਵਿਨੋਦ ਕੁਮਾਰ ਜੀ ਬਣਾ ਰਹੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਵੀ ਬਣਾਇਆ ਸੀ ਤੇ ਔਰ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ ਲਾਲ ਜੀ ਜੋ ਇਸ ਟਾਈਮ ਨਹੀਂ ਰਹੇ ਦੁਨੀਆ 'ਚ ਔਰ ਉਹਨਾਂ ਦੇ ਬੇਟੇ ਸਪੁੱਤਰ ਵਿਨੋਦ ਕੁਮਾਰ ਜੀ ਬਣਾਉਂਦੇ ਨੇ ਸਾਰਾ ਲਾਵਨ ਬਣਾ ਕੇ ਤਿਆਰ ਕਰਕੇ ਗਰਾਉਂਡ ਦੁਸ਼ਹਿਰਾ 'ਚ ਪਹੁੰਚਾਉਂਦੇ ਨੇ